ਪਹਿਲਾ। ਸਚ ਕਹੋ ਸਚੈ ਘਰ ਰਹਿਣਾ, ਜੀਵਤ ਮਰਹੁ ਭਵਜਲ ਜਗ ਤਰਨਾ। ਗੁਰ ਬੋਹਿਥ ਗੁਰ ਬੇੜੀ ਤੁਲਹਾ, ਮਨ ਹਰ ਜਪ ਪਾਰ ਲੰਘਾਇਆ। ਹਉਮੈ ਮਮਤਾ ਲੋਭ ਵਿਨਾਸਨ, ਨੌ ਦਰ ਮੁਕਤੇ ਦਸਵੈ ਆਸਨ। ਉਪਰ ਪਰ ਪਰ ਅਪਰੰਪਰ, ਜਿਨ ਆਪੇ ਆਪ ਉਪਾਇਆ। ਗੁਰਮਤਿ ਲੇਵ ਹਰ ਲਿਵ ਤਰੀਐ, ਅਕੁ ਲਗਾਈ ਜਮ ਤੇ ਕਿਆ ਡਰੀਐ। ਜਦ ਜਦ ਦੇਖੋ ਤਤ ਤੁਮਹੀ, ਅਵਰ ਨ ਦੁਤੀਆ ਗਾਇਆ। ਸਚ ਹਰਿ ਨਾਮ ਸਚ ਹੈ ਸਰਨਾ, ਸਚ ਗੁਰ ਸ਼ਬਦ ਜਿਤੈ ਲਗ ਤਰਨਾ। ਅਕਥ ਕਥੈ ਦੇਖੈ ਅਪਰੰਪਰ, ਪੁਨ ਗਰਭ ਨ ਜੋਨੀ ਜਾਇਆ। ਸਚ ਬਿਨ ਸਤ ਸੰਤੋਖ ਨ ਪਾਵੈ, ਬਿਨ ਗੁਰ ਮੁਕਤ ਨ ਆਵੈ ਜਾਵੈ। ਮੂਲ ਮੰਤਰ ਹਰ ਨਾਮ ਰਸਾਇਣ, ਕਹੋ ਨਾਨਕ ਪੂਰਾ ਪਾਇਆ। ਸਚ ਬਿਨ ਭਵਜਲ ਜਾਏ ਨ ਤਰਿਆ, ਏਉ ਸਮੁੰਦ ਅਥਾਹੁ ਮਹਾ ਬਿਖ ਭਰਿਆ। ਰਹੈ ਅਤੀਤ ਗੁਰਮਤਿ ਲੈ ਉਪਰ, ਹਰ ਨਿਰਭਉ ਕੈ ਘਰ ਪਾਇਆ। ਝੂਠੀ ਜਗ ਹਿਤ ਕੀ ਚਤੁਰਾਈ, ਬਿਲਮ ਨ ਲਾਗੈ ਆਵੈ ਜਾਈ। ਨਾਮ ਵਿਸਰ ਚਲਹਿ ਅਭਿਮਾਨੀ, ਉਪਜੈ ਬਿਨਸ ਖਪਾਇਆ। ਉਪਜੈ ਬਿਨਸੈ ਬੰਧਨ ਬੰਧੇ, ਹਉਮੈ ਮਾਇਆ ਕੇ ਗਲ ਫੰਦੇ। ਜਿਸ ਰਾਮ ਨਾਮ ਨਾਹੀ ਮਤ ਗੁਰਮਤਿ, ਸੋ ਜਮਪੁਰ ਬੰਦ ਚਲਾਇਆ। ਗੁਰ ਬਿਨ ਮੋਖ ਮੁਕਤ ਕਿਉ ਪਾਈਐ, ਬਿਨ ਗੁਰ ਰਾਮ ਨਾਮ ਕਿਉ ਧਿਆਈਐ। ਗੁਰਮਤਿ ਲੇਹੁ ਤਰੋ ਭਵ ਦੁੱਤਰ, ਮੁਕਤ ਭਏ ਸੁਖ ਪਾਇਆ। ਗੁਰਮਤਿ ਕ੍ਰਿਸ਼ਨ ਗੋਵਰਧਨ ਧਾਰੇ, ਗੁਰਮਤਿ ਸਾਇਰ ਪਾਹਨ ਤਾਰੇ। ਗੁਰਮਤਿ ਲੇਹੁ ਪਰਮ ਪਦ ਪਾਈਐ, ਨਾਨਕ ਗੁਰ ਪਰਮ ਚੁਕਾਇਆ। ਗੁਰਮਤਿ ਲੇਹੁ ਤਰੋ ਸਚ ਤਾਰੀ, ਆਤਮ ਚੀਨੋ ਹਿਰਦੈ ਮੁਰਾਰੀ। ਜਮ ਕੇ ਫਾਹੇ ਕਾਟੈ ਹਰ ਜਪ, ਅਕੁਲ ਨਿਰੰਜਨ ਗਾਇਆ।
ਪਾਇਆ।
ਅਕੁਲ ਨਿਰੰਜਨ ਪਾਇਆ। ਗੁਰਮਤਿ ਪੰਚ ਸਖੇ ਗੁਰ ਪਾਈ, ਗੁਰਮਤਿ ਅਗਨ ਨਿਵਾਰ ਸਮਾਈ। ਮਨਮੁਖ ਨਾਮ ਜਪੋ ਜਗ ਜੀਵਨ, ਹਿਰਦ ਅੰਤਰ ਲਖ ਲਖਾਇਆ। ਗੁਰਮੁਖ ਉਪਜੈ ਗੁਰਮੁਖ ਬੂਝੈ ਸ਼ਬਦ ਪਤੀਜੈ, ਉਸਤਤ ਨਿੰਦਾ ਕਿਸ ਕੀ ਕੀਜੈ। ਚੀਨਹੁ ਆਪ ਜਪੋ ਜਗਦੀਸਰ, ਹਰ ਜਗਨਨਾਥ ਮਨ ਭਾਇਆ। ਜੋ ਬ੍ਰਹਮੰਡ ਖੰਡ ਸੋ ਜਾਣਹੁ, ਗੁਰਮੁਖ ਬੂਝੋ ਸ਼ਬਦ ਪਛਾਣੋ। ਘਟ ਘਟ ਭੋਗੀ ਭੋਗਨ ਹਾਰਾ, ਰਹਿ ਅਤੀਤ ਸਵਾਇਆ। ਗੁਰਮਤਿ ਬੋਲੋ ਹਰ ਜਸ ਉੱਚਾ, ਗੁਰਮਤਿ ਆਖੀ ਦੇਖੋ ਉੱਚਾ। ਸ਼ਰਵਣੀ ਨਾਮ ਸੁਣੈ ਹਰ ਬਾਣੀ, ਨਾਨਕ ਹਰ ਰੰਗ ਰੰਗਾਇਆ। ਮਾਰੂ ਮਹੱਲਾ ਪਹਿਲਾ। ਕਾਮ ਕ੍ਰੋਧ ਪਰਹਰ ਪਰ ਨਿੰਦਾ, ਲਬ ਲੋਭ ਤਜ ਹੋ ਨਿਚਿੰਦਾ। ਬ੍ਰਹਮ ਕਾ ਸੰਗਲ ਤੋੜ ਨਿਰਾਲਾ, ਹਰਿ ਅੰਤਰ ਹਰ ਰਸ ਪਾਇਆ। ਨਿਸ ਦਾ ਮਨ ਜਿਉ ਚਮਕ ਚੰਦਾਇਨ ਦੇਖੈ, ਨਿਸ ਜੋਤ ਨਿਰੰਤਰ ਪੇਖੈ। ਆਨੰਦ ਰੂਪ ਅਨੂਪ ਸਰੂਪਾ, ਗੁਰ ਪੂਰੈ ਦੇਖਾਇਆ। ਸਤਿਗੁਰ ਮਿਲੋ ਆਪੇ ਪ੍ਰਭ ਤਾਰੇ, ਸਸ ਕਰ ਸੂਰ ਦੀਪਕ ਗੈਨਾਰੇ। ਦੇਖ ਦਿਸ਼ਟ ਰਹੋ ਲਿਵ ਲਾਗੇ, ਸਭ ਤ੍ਰਿਭਵਨ ਬ੍ਰਹਮ ਸਵਾਇਆ। ਅੰਮ੍ਰਿਤ ਰਸ ਪਾਏ ਤ੍ਰਿ ਨਾ ਪਉ ਜਾਏ, ਅਨਪਉ ਪਦ ਪਾਵੈ ਆਪ ਗਵਾਏ। ਊਚੀ ਪਦਵੀ ਊਚੋ ਊਚਾ, ਨਿਰਮਲ ਸ਼ਬਦ ਕਮਾਇਆ। ਅਦ੍ਰਿਸ਼ਟ ਗੋਚਰ ਨਾਮ ਅਪਾਰਾ, ਅਤਿ ਰਸ ਮੀਠਾ ਨਾਮ ਪਿਆਰਾ। ਨਾਨਕ ਕੋ ਜੁਗ ਜੁਗ ਹਰ ਜਸ ਦੀਜੈ, ਹਰ ਜਪੀਐ ਅੰਤ ਨਾ ਪਾਇਆ। ਅੰਤਰ ਨਾਮ ਪ੍ਰਾਪਤ ਹੀਰਾ, ਹਰ ਜਪਤੇ ਮਨ ਮਨ ਤੇ ਧੀਰਾ। ਦੋ ਘਟ ਘਟ ਪਉ ਭੰਜਨ ਪਾਈਐ, ਬਹੁੜ ਜਨਮ ਨਾ ਜਾਇਆ। ਭਗਤ ਹੇਤ ਗੁਰ ਸ਼ਬਦ ਤਰੰਗਾ, ਹਰ ਜਸ ਨਾਮ ਪਦਾਰਥ ਮੰਗਾ।
ਹਰ ਭਾਵੈ ਗੁਰ ਮੇਲ ਮਿਲਾਏ, ਹਰ ਤਾਰੇ ਜਗਤ ਸਵਾਇਆ। ਜਿਨ ਜਪ ਜਪਿਓ ਸਤਿਗੁਰ ਮਤ ਵਾਕੇ, ਜਮ ਕੰਕਰ ਕਾਲ ਸੇਵਕ ਭਗਤਾ ਕੇ। ਊਤਮ ਸੰਗਤ ਗਤ ਮਿਤ ਊਤਮ, ਜਗ ਭਉਜਲ ਪਾਰ ਤਰਾਇਆ। ਇਉ ਭਵਜਲ ਜਗਤ ਸ਼ਬਦ ਗੁਰ ਤਰੀਐ, ਅੰਤਰ ਕੀ ਦੁਬਿਧਾ ਅੰਤਰ ਜਰੀਐ। ਪੰਜ ਬਾਨ ਲੇ ਜਮ ਕੋ ਮਾਰੈ, ਗਗਨ ਅੰਤਰ ਤਨਖ ਚੜਾਇਆ। ਸਾਕਤ ਨਰ ਸ਼ਬਦ ਸੁਰਤ ਕਿਉ ਪਾਈਐ, ਸ਼ਬਦ ਸੁਰਤ ਬਿਨ ਆਈਐ ਜਾਈਐ। ਨਾਨਕ ਗੁਰਮੁਖ ਮੁਕਤ ਪਰਾਇਣ, ਹਰ ਪੂਰੈ ਭਾਗ ਮਿਲਾਇਆ। ਨਿਰਭਉ ਸਤਿਗੁਰ ਹੈ ਰਖਵਾਲਾ, ਭਗਤ ਪਰਾਪਤ ਗੁਰ ਗੋਪਾਲਾ। ਧੁਨ ਆਨੰਦ ਅਨਹਦ ਬਾਜੈ, ਗੁਰ ਸ਼ਬਦ ਨਿਰੰਜਨ ਪਾਇਆ। ਨਿਰਭਉ ਸੋ ਸਿਰ ਨਾਹੀ ਲੇਖਾ, ਆਪ ਲੇਖ ਕੁਦਰਤ ਹੈ ਦੇਖਾ। ਆਪ ਅਤੀਤ ਅਜੂਨੀ ਸੰਭਉ, ਨਾਨਕ ਗੁਰਮਤਿ ਸੋ ਪਾਇਆ। ਅੰਤਰ ਕੀ ਗਤ ਸਤਿਗੁਰ ਜਾਣੈ, ਸੋ ਨਿਰਭਉ ਗੁਰ ਸ਼ਬਦ ਪਛਾਣੈ। ਅੰਤਰ ਦੇਖ ਨਿਰੰਤਰ ਬੂਝੈ, ਅੰਤ ਨ ਮਨ ਡੁਲਾਇਆ। ਨਿਰਭਉ ਸੋ ਅਵੰਤਰ ਵਸਿਆ, ਅਹਨਿਸ ਨਾਮ ਨਿਰੰਜਨ ਰਸਿਆ। ਨਾਨਕ ਹਰ ਜਸ ਸੰਗਤ ਪਾਈਐ, ਹਰ ਸਹਜੇ ਸਹਿਜ ਮਿਲਾਇਆ।
ਅੰਤਰ ਬਾਹਰ ਸੋ ਪ੍ਰਭ ਜਾਣੈ, ਰਹੈ ਅਲਿਪਤ ਚਲਤੇ ਕਰ ਆਣੈ। ਉਪਰ ਆਦ ਸਰਬ ਤਿਉ ਲੋਈ, ਸਚ ਨਾਨਕ ਅੰਮ੍ਰਿਤ ਰਸ ਪਾਇਆ।